ਕੀ ਕਹੋਗੇ, ਟਰੱਕਾਂ ਵਾਲਿਆਂ ਵੱਲੋਂ ਜਾਮ ਲਾਇਆ ਜਾ ਰਿਹਾ?
ਪਹਿਲੀ ਗੱਲ ਤਾਂ ਇਹ ਹੈ ਜੀ, ਇਹ ਜਾਮ ਇਕੱਲਾ ਟਰੱਕਾਂ ਵਾਲਿਆਂ ਵੱਲੋਂ ਨਹੀਂ ਲਾਇਆ ਗਿਆ। ਇਹਦੇ 'ਚ truck union, bus, private bus union, canter union, pickup Dala union, ambulance union, pickup ਯੂਨ taxi union, ਸਾਰੀਆਂ ਯੂਨੀਅਨਾਂ ਦਾ ਜਿਹੜਾ ਡਰਾਈਵਰ ਭਾਈਚਾਰਾ ਹੈ, ਉਹਦੇ ਜਿਹੜੇ ਇਹ ਸੈਂਟਰ ਗੌਰਮੈਂਟ ਨੇ ਕਾਲੇ ਕਾਨੂੰਨ ਬਣਾਏ ਹੈ, ਦਸ ਸਾਲ ਦੀ ਸਜ਼ਾ ਅਤੇ ਸੱਤ ਲੱਖ ਰੁਪਈਆ ਜੁਰਮਾਨਾ, ਉਹਦੇ ਖਿਲਾਫ ਅੱਜ ਇੱਕ ਰੋਸ ਮੁਜ਼ਾਹਰਾ ਜਿਹੜਾ ਹੈਗਾ ਰੱਖਿਆ ਗਿਆ ਹੈਗਾ। ਅਤੇ ਜਿਹੜਾ ਮਤਲਬ ਅਪੀਲ ਹੈ ਵੀ ਇਹ ਕਾਲੇ ਕਾਨੂੰਨ ਆ ਵਾਪਸ ਲੈਤੇ ਜਾਣ। ਅਸੀਂ ਅੱਜ ਇੱਥੇ ਇੱਕ ਕਾਫਲਾ ਰੋਸ ਮਾਰਚ ਦਾ ਕੱਢਾਂਗੇ ਕਾਲੇ ਝੰਡੇ ਲੈ ਕੇ ਸੈਂਟਰ ਸਰਕਾਰ ਦੇ ਖਿਲਾਫ। ਇੱਥੋਂ ਨਿਕਲ ਕੇ ਡੀ ਸੀ ਨੂੰ ਅਸੀਂ ਮੰਗ ਪੱਤਰ ਦੇਵਾਂਗੇ।
ਕਦੋਂ ਤੱਕ ਜਿਹੜਾ ਇਹ ਪ੍ਰਦਰਸ਼ਨ ਜਾਰੀ ਰਹੇਗਾ?
ਪ੍ਰਦਰਸ਼ਨ ਇੱਥੇ ਜਿਹੜੇ ਬੁਲਾਰੇ ਨੇ ਆਪਣੇ ਥੋੜ੍ਹਾ ਥੋੜ੍ਹਾ ਪੰਜ ਪੰਜ ਮਿੰਟ ਲੈ ਕੇ ਉਹ ਆਪਣੇ ਜਿਹੜੇ ਵਿਚਾਰ ਨੇ ਇਸ ਕਾਨੂੰਨ ਮਾਰੂ ਕਾਨੂੰਨ ਦੇ ਵਿਰੁੱਧ ਉਹ ਦੱਸਣਗੇ, ਠੀਕ ਹੈ। ਅਤੇ ਉਸ ਤੋਂ ਬਾਅਦ ਜ਼ਿਆਦਾ ਟਾਈਮ ਨਹੀਂ, ਬਸ ਥੋੜ੍ਹੇ ਟਾਈਮ ਨੂੰ ਇਹ ਕਾਫਲਾ ਇੱਥੋਂ ਰਵਾਨਾ ਹੋ ਜਾਊਗਾ।
ਅੱਬ ਦਾ ਅੱਜ ਜੋ ਮੋਦੀ ਨੇ ਕਾਲੇ ਕਾਨੂੰਨ ਬਣਾਏ ਨੇ ਬੀਜੇਪੀ ਸਰਕਾਰ ਨੇ ਡਰਾਈਵਰਾਂ ਵਾਸਤੇ, ਉਹਦੇ ਰੋਸ ਦੇ ਵਿੱਚ ਸਾਰੇ ਹੀ ਡਰਾਈਵਰ ਇੱਥੇ ਪਹੁੰਚੇ ਨੇ। ਮਾਨਸਾ ਯੂਨੀਅਨ, ਟਰੱਕ ਯੂਨੀਅਨਾਂ, ਸਾਰੀਆਂ ਯੂਨੀਅਨਾਂ ਇੱਥੇ ਪਹੁੰਚੀਆਂ ਨੇ। ਜੋ ਕਿ ਮੋਦੀ ਨੇ ਕਾਨੂੰਨ ਬਣਾਇਆ, ਇਹਦੇ ਰੋਸ ਦੇ ਵਿੱਚ ਸਾਰੇ ਡਰਾਈਵਰ ਸੜਕਾਂ ਤੇ ਉਤਰੇ ਹੋਏ ਨੇ। ਲੰਬੇ ਸਮੇਂ ਤੱਕ ਇਹ ਉਤਰੇ ਰਹਿਣਗੇ। ਜਿੰਨਾ ਤੱਕ ਮੋਦੀ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲਊਗੀ, ਉਨਾ ਚਿਰ ਇਹ ਐਸੇ ਲੋਟ ਹੀ ਪ੍ਰੋਟੈਸਟ ਚੱਲਦਾ ਰਹੂਗਾ। ਕਿਉਂਕਿ ਅੱਜ ਸਾਰੀਆਂ ਯੂਨੀਅਨਾਂ ਜਿਵੇਂ ਵੀ ਨੁਮਾਇੰਦੇ ਸਾਡੇ ਬੈਠ ਕੇ ਮੀਟਿੰਗਾਂ ਕਰਦੇ ਰਹਿਣਗੇ, ਬਾਰ-ਬਾਰ ਇਹ ਪ੍ਰੋਟੈਸਟ ਚੱਲਦੇ ਰਹਿਣਗੇ ਸਾਡੇ ਇੱਥੇ ਦਾ।
ਕੀ ਨੁਕਸਾਨ ਹੋਊਗਾ ਡਰਾਈਵਰਾਂ ਨੂੰ ਇਹਦਾ?
ਡਰਾਈਵਰਾਂ ਦਾ ਨੁਕਸਾਨ ਇਹੀ ਹੈ ਜੀ, ਦਸ ਸਾਲ ਦੀ ਸਜ਼ਾ, ਦਸ ਲੱਖ ਰੁਪਈਆ ਜੁਰਮਾਨਾ। ਇਹ ਕਿਉਂਕਿ ਜੋ ਵੀ ਇਹ ਆਪਣਾ ਐਕਸੀਡੈਂਟ ਹੁੰਦੇ ਨੇਗੇ, ਉਹ ਐਕਸੀਡੈਂਟ ਜਾਣ ਬੁੱਝ ਕੇ ਕੋਈ ਨਹੀਂ ਕਰਦਾ। ਉਹ ਅਣਜਾਣੇ ਦੇ ਵਿੱਚ ਤੇ ਜੋ ਡਰਾਈਵਰ ਹੁੰਦਾ ਉਹ ਤਾਂ ਜਿਹੜਾ ਆਪਣਾ ਸੜਕ ਦੇ ਉੱਤੇ ਜੇ ਕੋਈ ਜਾਨਵਰ ਵੀ ਮਰਿਆ ਪਿਆ ਹੋਵੇ, ਉਹਦੇ ਉੱਪਰ ਵੀ ਨਹੀਂ ਚੜਾਉਂਦਾ, ਕਿਉਂਕਿ ਡਰਾਈਵਰ ਅਣਜਾਣੇ ਦੇ ਵਿੱਚ ਹੁੰਦੇ ਆ, ਇਹ ਜਾਣ ਬੁੱਝ ਕੇ ਕੋਈ ਨਹੀਂ ਐਕਸੀਡੈਂਟ ਕਰਦਾ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਮੋਦੀ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਸਾਡੇ ਕਾਨੂੰਨ ਵਾਪਸ ਲੈਤੇ ਜਾਣ। ਇਸ ਲੋਟ ਇੱਕ ਡਰਾਈਵਰਾਂ ਦੇ ਹਿੱਤ ਦੇ ਵਿੱਚ ਤੇ ਜੋ ਪਿਛਲੇ ਕਰੋਨਾ ਕਾਲ ਦੇ ਵਿੱਚ ਵੀ ਡਰਾਈਵਰਾਂ ਨੇ ਵੱਧ ਚੜ੍ਹ ਕੇ ਹਿੱਸਾ ਦਿੱਤਾ, ਕੋਈ ਕਾਨੂੰਨ ਬਣਾਉਣ, ਇਹੋ ਜਿਹੇ ਕਾਨੂੰਨ ਬਣਾਉਣ ਜੋ ਲੋਕਾਂ ਦੇ ਹਿੱਤ ਦੇ ਵਿੱਚ ਹੋਣ, ਡਰਾਈਵਰਾਂ ਦੇ ਹਿੱਤ ਦੇ ਵਿੱਚ ਹੋਣ।
ਤਾਂ ਕਿ ਜੋ ਡਰਾਈਵਰ ਪਿੱਛੇ ਕਰੋਨਾ ਕਾਲ ਦੇ ਵਿੱਚ ਉਹਨਾਂ ਦੀਆਂ ਜਾਨਾਂ ਗਈਆਂ ਨੇਗੀਆਂ, ਉਹਨਾਂ ਨੂੰ ਮੁਆਵਜ਼ੇ ਵੀ ਦੇਣ, ਇਹ ਸਰਕਾਰ ਤੋਂ ਮੰਗ ਕਰਦੇ।
ਇਹ ਜੀ ਸੈਂਟਰ ਸਰਾ- ਸਰਕਾਰ ਖਿਲਾਫ ਸਾਡਾ ਰੋਸ ਪ੍ਰਦਰਸ਼ਨ ਹੈ ਜੀ, ਜੋ ਇਹਨਾਂ ਨੇ ਤਾਨੇਸ਼ਾਹ ਸਰਕਾਰ ਨੇ ਸਾਡੇ ਉੱਪਰ ਕਾਲੇ ਕਾਨੂੰਨ ਥੋਪੇ ਹੈਗੇ। ਸੋ ਇਹ ਕਾਲੇ ਕਾਨੂੰਨ ਰੱਦ ਕਰਵਾਉਣ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ, ਜਿਹਦੇ ਵਿੱਚ ਟਰੱਕ ਯੂਨੀਅਨ, ਟੈਕਸੀ ਸਟੈਂਡ, ਜਿੰਨੀਆਂ ਵੀ ਗੱਡੀਆਂ, ਛੋਟਾ ਹਾਥੀ, ਪਿਕਅਪ, ਅਸੀਂ ਸਾਰੇ ਇਕੱਠੇ ਹੋਏ ਹਾਂ। ਜੇ ਇਹਨਾਂ ਨੇ ਅੱਜ ਕੋਈ ਅਸੀਂ ਇੱਥੋਂ ਪੁਤਲਾ ਫੂਕ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਜੀ। ਜੇ ਅੱਜ ਇਹਨਾਂ ਨੇ ਅੱਗੇ ਕੋਈ ਸਾਡਾ ਨਾ ਸੁਣਵਾਈ ਕੀਤੀ ਤਾਂ ਇਸ ਤੋਂ ਜ਼ਿਆਦਾ ਤਿੱਖਾ ਸੰਘਰਸ਼ ਕਰਿਆ ਜਾਊਗਾ ਜੀ ਪੰਜਾਬ ਲੈਵਲ ਤੇ।
ਕੀ ਮੰਗ ਕਰਦੇ ਹੋ ਸਰਕਾਰ?
ਇਹੀ ਮੰਗ ਹੈ ਜੀ, ਜਿਹੜੇ ਕਾਲੇ ਕਾਨੂੰਨ ਆ ਜੀ ਇਹਨਾਂ ਨੂੰ ਰੱਦ ਕੀਤਾ ਜਾਵੇ। ਸੋ ਇੰਨੀ ਤਾਂ ਤਨਖਾਹ ਹੀ ਨਹੀਂ ਹੈਗੀ, ਸੱਤ ਲੱਖ ਰੁਪਏ ਕਿੱਥੋਂ ਇਕੱਠਾ ਕਰੂਗਾ ਜੀ ਡਰਾਈਵਰ? ਸੱਤ ਹਜ਼ਾਰ ਰੁਪਏ, ਅੱਠ ਹਜ਼ਾਰ ਰੁਪਏ ਦਾ ਤਨਖਾਹ ਜੀ ਟੋਟਲ ਡਰਾਈਵਰ ਦੀ।